ਦਰ ਦਰ ਨਿਆਂ ਲਈ ਭਟਕ ਰਿਹਾ ਕਰਨ ਜੈਨ, ਜਿਸ ਨੇ ਕੁਝ ਮਹੀਨੇ ਪਹਿਲਾਂ ਯਮਜ਼ ਅਪ ਕੰਪਨੀ ਦੀ ਬੋਤਲ ਖਰੀਦੀ ਸੀ, ਜੋ ਕਿ ਉਸ ਦੇ ਵਿੱਚ ਤੰਬਾਕੂ ਦੀ ਬੀੜੀ ਪਾਈ ਹੋਈ ਸੀ, ਜਿਸ ਕਰਨ ਵੱਲੋਂ ਇਸ ਬੋਤਲ ਨੂੰ ਨਹੀਂ ਖੋਲ੍ਹਿਆ ਤੇ ਕੰਪਨੀ ਦੇ ਨਾਮ ਕੋਰਟ ਵਿੱਚ ਕੇਸ ਕਰ ਦਿੱਤਾ ਕਿ ਸਾਡੇ ਜੈਨ ਧਰਮ ਵਿੱਚ ਤੰਬਾਕੂ ਅਤੇ ਅੰਡਾ ਮੀਟ ਕੋਈ ਨਹੀਂ ਖਾਂਦਾ, ਪਰ ਸਾਡੇ ਨਾਲ ਇਸ ਕੰਪਨੀ ਨੇ ਖਿਲਵਾੜ ਕੀਤਾ ਤੇ ਲਿਖਤ ਸ਼ਿਕਾਇਤ ਪੰਜਾਬ ਸਰਕਾਰ, ਫੂਡ ਸੇਫਟੀ ਵਿਭਾਗ, ਸਿਹਤ ਮੰਤਰੀ ਨੂੰ ਕੀਤੀ ਗਈ, ਪਰ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ। ਜ਼ਮਜ਼ ਅਪ ਕੰਪਨੀ ਦੇ ਵਕੀਲ ਨੇ ਕਿਹਾ ਕਿ ਇਹ ਬੋਤਲ ਸਾਡੀ ਕੰਪਨੀ ਦੀ ਹੈ ਹੀ ਨਹੀਂ। ਜੇਕਰ ਯਮਜ਼ ਅਪ ਕੰਪਨੀ ਦੀ ਬੋਤਲ ਨਹੀਂ ਹੈ ਤਾਂ ਉਸ ਦੇ ਯਮਜ਼ ਅਪ ਦੀ ਮੋਹਰ ਕਿਉਂ ਲੱਗੀ ਹੋਈ ਹੈ? ਜੇਕਰ ਕੋਈ ਕੰਪਨੀ ਜਾਅਲੀ ਚਲਾ ਰਹੀ ਹੈ ਤਾਂ ਹੁਣ ਤੱਕ ਕੰਪਨੀ ਵੱਲੋਂ ਇਸ 'ਤੇ ਸ਼ਿਕਾਇਤ ਕਿਉਂ ਨਹੀਂ ਕੀਤੀ ਗਈ? ਹੁਣ ਵੇਖਣਾ ਇਹ ਹੋਵੇਗਾ ਕਿ ਕਰਨ ਜੈਨ ਨੂੰ ਇਨਸਾਫ ਕਦੋਂ ਮਿਲਦਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਕਰਨ ਜੈਨ ਹੈ ਜੀ।
ਕਰਨ ਜੈਨ ਜੀ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਆਹ ਜਿਹੜੇ ਕੋਕਾ ਕੋਲਾ ਦੀ ਜਿਹੜੀ ਥੰਬਸ ਅਪ ਦੀ ਬੋਤਲ ਤੁਸੀਂ ਪਰਚੇਜ਼ ਕੀਤੀ ਸੀ, ਕਦੋਂ ਕੀਤੀ ਸੀ?
ਇਹ ਮੈਂ 5-6 ਮਹੀਨੇ ਪਹਿਲਾਂ ਪਰਚੇਜ਼ ਕੀਤੀ ਸੀਗੀ ਜੀ।
ਤੁਹਾਨੂੰ ਕੀ ਪਤਾ ਲੱਗਿਆ ਵੀ ਇਹਦੇ ਵਿੱਚ ਬੀੜੀ ਪਈ ਹੈ?
ਇਸ ਤਰ੍ਹਾਂ ਹੈ ਜੀ, ਮੈਂ 5-6 ਮਹੀਨੇ ਪਹਿਲਾਂ ਨਾ ਆਪਣੀ ਬਿਟੀਆ ਨਾਲ ਪਟਿਆਲੇ ਤੋਂ ਆ ਰਿਹਾ ਸੀਗਾ ਅਤੇ ਪਟਿਆਲੇ ਤੋਂ ਜਦੋਂ ਰਸਤੇ ਦੇ ਵਿੱਚ ਪਸਿਆਣੇ ਤੱਕ ਪਹੁੰਚੇ ਅਸੀਂ, ਮੈਂ ਗੋਪਾਲ ਸਵੀਟ ਦੇ ਨਾਲ, ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ, ਗੋਪਾਲ ਸਵੀਟ ਦੇ ਨਾਲ RK Arya departmental store ਹੈ, ਉਹਨਾਂ ਤੋਂ ਦੋ ਬੀੜੀਆਂ, ਦੋ ਬੋਟਲਾਂ ਖਰੀਦੀਆਂ ਸੀਗੀਆਂ, ਇੱਕ ਮੇਰੇ ਵਾਸਤੇ, ਇੱਕ ਮੇਰੀ ਬਿਟੀਆ ਵਾਸਤੇ। ਅਤੇ ਉਹ ਬਿਟੀਆ ਮੇਰੀ ਪਿੱਛੇ ਗੱਡੀ 'ਚ ਬਹਿ ਕੇ ਹਿਲਾਉਣ ਲੱਗ ਗਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟੇ ਵੀ ਇਹ ਹੁਣ ਬਾਹਰ ਗਿਰੇਗੀ, ਮੈਂ ਖੋਲ੍ਹ ਕੇ ਦਊਂਗਾ ਤੈਨੂੰ। ਮੈਂ ਜਿਵੇਂ ਗੱਡੀ ਦੀ ਸੀਟ 'ਤੇ ਬੈਠਾ ਸੀਗਾ ਸਟੇਰਿੰਗ 'ਤੇ, ਮੈਂ ਖੋਲ੍ਹਣ ਲੱਗਿਆ ਜਦੋਂ, ਉਹ ਨਾਲ ਦੀ ਨਾਲ ਹੀ ਮੈਨੂੰ ਬੀੜੀ ਦਿਖ ਗਈ। ਉਹ ਮੈਂ ਖੋਲ੍ਹੀ ਨਹੀਂ ਫਿਰ, ਉਹ ਖੋਲ੍ਹੀ ਨਹੀਂ ਤਾਂ ਕਰਕੇ ਮੈਨੂੰ ਬੀੜੀ ਦਿਖੀ। ਜੇ ਆਪਾਂ ਖੋਲ੍ਹ ਲੈਂਦੇ ਫਿਰ ਤਾਂ ਆਪਣੀ ਸਿਹਤ ਨਾਲ ਖਿਲਵਾੜ ਸੀ।
ਜਿਹੜੀ ਸਿਹਤ ਨਾਲ ਖਿਲਵਾੜ ਕਰ ਰਹੇ ਕੰਪਨੀ ਵਾਲਿਆਂ ਤੁਸੀਂ ਕੋਈ ਕਾਰਵਾਈ ਕੀਤੀ ਹੈ ਜੀ?
ਹਾਂਜੀ, ਅਸੀਂ ਕਾਰਵਾਈ ਕੀਤੀ। ਮੈਂ ਸੈਸ਼ਨ ਕੋਰਟ ਪਟਿਆਲੇ ਮੈਂ ਆਪਣੇ ਕੇਸ ਫਾਈਲ ਕੀਤਾ।
ਹੂੰ
ਉਹਨਾਂ ਦਾ ਜਵਾਬ ਵੀ ਆਇਆ। ਜਵਾਬ ਕਹਿੰਦੇ ਉਹ ਆਪਣੀ ਕੰਪਨੀ ਤੋਂ ਭੱਜ ਰਹੇ ਆ, ਉਹ ਕਹਿੰਦੇ ਸਾਡਾ ਬ੍ਰਾਂਡ ਨਹੀਂ ਹੈਗਾ। ਯਾਨੀ ਕਿ ਬੋਤਲ 'ਤੇ ਤਾਂ ਲਿਖਿਆ ਦਾ the brand of Coca Cola, but ਉਹ ਆਪਣੀ ਗੱਲਾਂ ਤੋਂ ਭੱਜ ਰਹੇ ਆ ਵੀ ਸਾਡਾ ਬ੍ਰਾਂਡ ਨਹੀਂ ਹੈਗਾ।
ਹੂੰ ਹੂੰ ਹੂੰ
ਫਿਰ ਇਸ ਦੇ ਇਨ ਬਿਟਵੀਨ ਪੈਰਲਲ ਅਸੀਂ ਫੂਡ ਸੇਫਟੀ ਮਹਿਕਮੇ ਨੂੰ ਵੀ ਕੇਸ ਫਾਈਲ ਕੀਤਾ।
ਹੂੰ
ਉਹ ਕਹਿੰਦੇ ਕੰਪਨੀ ਦੇ ਕੁਇਕ ਡਿਸੀਜਨ ਲਓ।
ਹੂੰ
ਸਿਰਫ ਅਸੀਂ 7-8 ਮਹਿਕਮਿਆਂ ਦੇ ਵਿੱਚ ਚਿੱਠੀਆਂ ਭੇਜੀਆਂ ਵੀ ਸਾਡੇ ਨਾਲ ਇਹ ਕੁਛ ਹੋ ਰਿਹਾ, ਕਿਸੇ ਦਾ ਕੋਈ ਜਵਾਬ ਨਹੀਂ। ਸਿਰਫ ਇੱਕ ਮਹਿਕਮੇ ਤੋਂ ਆਇਆ ਵੀ ਕੁਇਕ ਡਿਸੀਜਨ ਲਓ। ਅਸੀਂ ਸਿਹਤ ਮੰਤਰੀ ਸਾਹਿਬ ਨੂੰ ਵੀ ਕੇਸ ਫਾਈਲ ਕੀਤਾ ਕਿ ਉਹਨਾਂ ਕੋਲ ਵੀ ਚਿੱਠੀ ਭੇਜੀ ਹੈ, ਕਿਸੇ ਦਾ ਕੋਈ ਜਵਾਬ ਨਹੀਂ ਹੈਗਾ ਜੀ। ਅੱਜ 6 ਮਹੀਨੇ ਹੋ ਗਏ, ਹਾਰ ਕੇ ਮੈਨੂੰ ਮੀਡੀਆ 'ਚ ਆਉਣਾ ਪਿਆ।
ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਫਰੂਟ ਦੇ ਨਾਲ ਕੋਈ ਵੀ ਕਿਸੇ ਸਿਹਤ ਨਾਲ ਖਿਲਵਾੜ ਕਰਦਾ ਹੈ, ਉਹਦੇ ਕਾਰਵਾਈ ਕਿਉਂ ਨਹੀਂ ਹੁੰਦੀ?
ਖਿਲਵਾੜ ਤਾਂ ਹੈ ਹੀ ਹੈ ਜੀ, ਹੁਣ ਖਿਲਵਾੜ ਤਾਂ ਹੈ ਹੀ ਹੈ। ਹੁਣ ਅਸੀਂ ਜੈਨ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਅਸੀਂ ਬੀੜੀ, ਮੀਟ, ਮਾਸ, ਅੰਡਾ ਕੁਛ ਨਹੀਂ ਖਾਂਦੇ, ਸ਼ਰਾਬ ਕੁਛ ਨਹੀਂ ਪੀਂਦੇ। ਹੁਣ ਸਾਡੀ ਸਿਹਤ ਨਾਲ ਤਾਂ ਬਿਲਕੁਲ ਸਿੱਧਾ ਖਿਲਵਾੜ ਹੀ ਹੈ, ਬਿਲਕੁਲ ਖਿਲਵਾੜ ਹੈ, ਇਸ 'ਚ ਤਾਂ ਕੋਈ ਦੋ ਰਾਏ ਹੀ ਨਹੀਂ।
ਕੀ ਕਹਿਣਾ ਚਾਹੁੰਦੇ ਹੋ, ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ, ਤਾਂ ਹੀ ਇਹਨਾਂ ਨੂੰ ਠੱਲ ਪਊਗੀ ਜੀ, ਐਵੇਂ ਤਾਂ ਕੋਈ ਫਾਇਦਾ ਨਹੀਂ।